Navneet Chaturvedi ਦੀ ਗ੍ਰਿਫਤਾਰੀ ਹੋਈ ਹੈ, ਕਿਸ ਤਰ੍ਹਾਂ ਦੇ ਫਰਜ਼ੀ ਤੌਰ ਤੇ ਉਹਨਾਂ ਦੱਸ ਕੇ ਤੁਹਾਡੇ ਵੀ ਲੱਗਦਾ ਸ਼ਾਇਦ ਦਸਤਖਤ ਕੀਤੇ ਸੀ।
ਦੇਖੋ, ਮੈਨੂੰ ਜਿਹੜਾ ਮੀਡੀਆ ਦੇ ਥਰੂ ਹੀ ਪਤਾ ਲੱਗਿਆ, ਪਹਿਲਾਂ ਉਹਨਾਂ ਨੇ 10 ਐਮਐਲਏ ਦੀ ਕਿਹਾ ਜੀ ਮੇਰੇ ਕੋਲ 10 ਐਮਐਲਏ ਨੇ, ਕਿਉਂਕਿ ਰਾਜ ਸਭਾ ਦੇ ਵਿੱਚ ਨੋਮੀਨੇਸ਼ਨ ਭਰਨ ਲਈ 10 ਐਮਐਲਏ ਦੇ ਸਾਈਨ ਹੋਣੇ ਜ਼ਰੂਰੀ ਹੈ ਤੇ ਉਹ 10 ਐਮਐਲਏ ਕੋਈ ਹੋਰ ਸੀਗੇ ਜੀ। ਫਿਰ ਜਦੋਂ ਉਹਨਾਂ ਨੇ ਜਿਹੜੀ ਫਾਈਨਲ ਉਹ ਤਿਆਰ ਕੀਤੀ, ਉਹਦੇ ਵਿੱਚ 10 ਐਮਐਲਏ ਫਿਰ ਡਿਫਰੈਂਟ ਸੀ, ਪੁਰਾਣਿਆਂ ਦੇ ਵਿੱਚੋਂ ਕੋਈ ਵੀ ਨਹੀਂ ਸੀ, ਉਹਦੇ ਵਿੱਚ ਮੇਰਾ ਨਾਮ ਵੀ ਸ਼ਾਮਲ ਸੀਗਾ। ਤੇ ਜਦੋਂ ਮੇਰੇ ਕੋਲ ਇਨਫੋਰਮੇਸ਼ਨ ਆਈ, ਮੈਨੂੰ ਸੈਕਟਰੀ ਜਿਹੜੇ ਨੇ ਸਾਡੇ ਵਿਧਾਨ ਸਭਾ, ਉਹਨਾਂ ਦਾ ਫੋਨ ਆਇਆ ਕਿ ਸਾਡੇ ਕੋਲ ਇੱਕ ਐਪਲੀਕੇਸ਼ਨ ਆਈ ਹੈ ਵੀ ਤੁਹਾਡੇ ਸਾਈਨ ਕੀਤੇ ਹੋਏ ਨੇ। ਮੈਂ ਕਿਹਾ ਜੀ ਨਹੀਂ, ਮੇਰੇ ਤਾਂ ਕੋਈ ਸਾਈਨ ਨਹੀਂ ਕੀਤੇ ਹੋਏ, ਨਾ ਮੇਰਾ ਕੋਈ ਸਹਿਮਤੀ ਉਹਨਾਂ ਦੇ ਨਾਲ। ਤੇ ਫਿਰ ਮੈਂ ਆਪਣੇ ਲੈਟਰ ਪੈਡ ਦੇ ਉੱਪਰ ਲਿਖ ਕੇ, ਬਕਾਇਦਾ ਆਪਣੇ ਲੈਟਰ ਪੈਡ ਤੇ ਮੈਂ ਲਿਖ ਕੇ ਦਿੱਤਾ ਕਿ ਇਹ ਜਿਹੜਾ ਵਿਅਕਤੀ ਹੈ ਨਵੀਨ ਚਤੁਰਵੇਦੀ, ਕੌਣ ਹੈ, ਕੀ ਹੈ, ਮੈਨੂੰ ਨਹੀਂ ਪਤਾ ਇਸ ਬਾਰੇ, ਨਾ ਮੈਨੂੰ ਜਾਣਦਾ, ਔਰ ਖਾਸ ਕਰਕੇ ਰਾਜ ਸਭਾ ਵਾਸਤੇ ਇਹ ਨੋਮੀਨੇਸ਼ਨ ਜਿਹੜਾ ਜੀ ਭਰ ਰਿਹਾ ਤੇ ਮੇਰੀ ਇੱਥੇ ਕੋਈ ਸਹਿਮਤੀ ਨਹੀਂ ਔਰ ਸਾਈਨ ਵੀ ਮੇਰੇ ਨਹੀਂ ਹੈ। ਮੈਂ ਆਪਣੇ ਸਾਈਨ ਕਰਕੇ ਕਿ ਮੇਰੇ ਸਾਈਨ ਤਾਂ ਇਹ ਨੇ ਜੀ, ਉਹ ਮੈਂ ਆਲਰੇਡੀ ਵਿਧਾਨ ਸਭਾ ਦਿੱਤੀ ਹੈ, ਸਾਡੀ ਹਾਈ ਕਮਾਂਡ ਨੂੰ ਵੀ ਭੇਜ ਦਿੱਤਾ। ਔਰ ਸਾਡੇ ਐਮਐਲਏ ਰੋਪੜ ਦਿਨੇਸ਼ ਚੱਡਾ ਸਾਹਿਬ, ਉਹਨਾਂ ਨੇ ਉਸੇ ਦਿਨ ਹੀ ਪਰਚਾ ਕਰਾਤਾ, ਜਿਹਦੇ ਬਿਹਾਫ ਤੇ ਚੰਡੀਗੜ੍ਹ ਉਹਨਾਂ ਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਕਿਤੇ ਨਾ ਕਿਤੇ ਤਰੀਕੇ ਨਾਲ ਨਿਕਲ ਗਏ ਸੀ, ਤਾਂ ਉਹਨਾਂ ਨੂੰ ਕੱਲ੍ਹ ਜਿਹੜਾ ਜੀ ਉਹ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਦੀ ਇਨਵੈਸਟੀਗੇਸ਼ਨ ਹੋਏਗੀ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਦੇਖੋ, ਰਾਜ ਸਭਾ ਇੱਕ ਬਹੁਤ ਵੱਡਾ ਰੁਤਬਾ ਜੀ। ਹਿੰਦੁਸਤਾਨ ਦੇ ਵਿੱਚ ਵੱਡੇ ਵੱਡੇ ਜਿਹੜੇ ਕੋਈ ਇੰਡਸਟਰੀ ਦੇ ਵਿੱਚ ਲੋਕ ਨੇ ਜਾਂ ਸੰਗੀਤ ਦੇ ਵਿੱਚ ਲੋਕ ਨੇ ਜਾਂ ਖੇਡਾਂ ਦੇ ਵਿੱਚ ਲੋਕ ਨੇ ਜਾਂ ਉਹ ਲੋਕ ਜਿਹੜੇ ਸਨਮਾਨਿਤ ਨੇ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਉਹਨਾਂ ਨੂੰ ਰਾਜ ਸਭਾ ਦੀ ਸੀਟ ਦੇ ਕੇ ਨਵਾਜਿਆ ਜਾਂਦਾ ਤਾਂ ਕਿ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਦੇਸ਼ ਪ੍ਰਤੀ ਲਈਆਂ ਜਾ ਸਕਣ। ਅਗਰ ਆਪਾਂ ਇੱਦਾਂ ਸ਼ਾਰਟਕਟ ਕੋਈ ਜਾਲੀ ਸਾਈਨ ਕਰਕੇ ਰਾਜ ਸਭਾ ਜਾਣ ਦੀ ਕੋਸ਼ਿਸ਼ ਕਰਾਂਗੇ ਜੀ, VOTING ਵੀ ਤਾਂ ਹੋਣੀ ਹੈ ਜੀ, ਤੇ ਉੱਥੇ ਵੀ ਤੁਹਾਨੂੰ ਵੋਟਾਂ ਚਾਹੀਦੀਆਂ ਨੇ। ਪਰ ਮੈਂ ਇਹ ਆਮ ਆਦਮੀ ਪਾਰਟੀ, ਮੈਂ ਤਾਂ ਦੱਸਤਾ ਆਲਰੇਡੀ, ਤੇ ਆਮ ਆਦਮੀ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਗੁਪਤਾ ਜੀ, ਜਿਹੜੇ ਆਲਰੇਡੀ ਜਿਹੜੇ ਟ੍ਰਾਈਡੈਂਟ ਦੇ ਮਾਲਕ ਵੀ ਨੇ, ਤੇ ਉਹਨਾਂ ਨੇ ਨੋਮੀਨੇਸ਼ਨ ਜਿਹੜੀ ਹੈ ਉਹ ਭਰੀ ਹੈ ਤੇ ਮੇਰਾ ਪੂਰਾ ਸਮਰਥਨ ਗੁਪਤਾ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ, ਕਿਉਂਕਿ ਹਾਈ ਕਮਾਂਡ ਦਾ ਜਿਹੜਾ ਹੁਕਮ ਆ ਉਹ ਸਾਡੇ ਸਿਰ ਮੱਥੇ ਹੈ ਜੀ। ਹਾਈ ਕਮਾਂਡ ਸਾਡੇ ਲਈ ਸਰਵਉੱਚ ਹੈ, ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੇ ਉਹਨਾਂ ਦਾ ਹੁਕਮ ਮੇਰੇ ਲਈ ਸਿਰ ਮੱਥੇ ਆ। ਔਰ ਜਿੱਥੇ ਉਹ ਕਹਿਣਗੇ, ਭਾਵੇਂ ਖਾਲੀ ਪੇਪਰ ਤੇ ਸਾਈਨ ਕਰਨ ਨੂੰ ਕਹਿਣ, ਉੱਥੇ ਵੀ ਕਰ ਦਿਆਂਗੇ ਜੀ, ਕਿਉਂਕਿ ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਸੋ ਇਸ ਕਿਸਮ ਦੀਆਂ ਜਿਹੜੀਆਂ ਚਲਾਕੀਆਂ ਨੇ, ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਨੇ ਕਰਕੇ ਕੋਈ ਵਿਅਕਤੀ ਉਲਝਾਉਣ ਦੀ ਗੱਲ ਕਰਦਾ ਤਾਂ ਇਹ ਬਿਲਕੁਲ ਹੀ ਗਲਤ ਹੈ ਜੀ।
ਪਿੱਛੇ ਕੀ ਲੱਗਦੀ ਹੈ ਮਨਸ਼ਾ ਜੀ?
ਮਨਸ਼ਾ ਤਾਂ ਦੇਖੋ, ਇੱਕ ਕਿਸਮ ਦਾ ਇੱਕ ਖਲਾਅ ਪੈਦਾ ਕਰਨ ਦੀ ਉਹ ਗੱਲ ਹੈ ਕਿ ਕੋਈ ਨਾ ਕੋਈ ਮਿਸਅੰਡਰਸਟੈਂਡਿੰਗ ਪੈਦਾ ਕੀਤੀ ਜਾਵੇ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਆਪਣੀ ਸੁਰਖੀਆਂ ਬਟੋਰਨ ਦੀ ਕੋਈ ਗੱਲ ਹੋਵੇ। ਪਰ ਜਦੋਂ ਤੁਸੀਂ ਇੱਕ ਏਡੇ ਵੱਡੇ ਬੜੇ ਸਰਵਉੱਚ ਅਹੁਦੇ ਲਈ, ਰਾਜ ਸਭਾ ਲਈ ਤੁਸੀਂ ਜਾ ਰਹੇ ਹੋ, ਤਾਂ ਬਿਨਾਂ ਐਮਐਲਏ ਦੀ ਵੋਟ ਤੋਂ ਤਾਂ ਤੁਸੀਂ ਬਣ ਹੀ ਨਹੀਂ ਸਕਦੇ। ਇਕੱਲਾ 10 ਐਮਐਲਏ ਉਹ ਗੱਲ ਕਰ ਰਹੇ, 10 ਐਮਐਲਏ ਦੇ ਵਿੱਚੋਂ ਫੌਜਾ ਸਿੰਘ ਸਰਾਈ ਸਾਹਿਬ ਸੀਗੇ, ਦਹੀਆ ਸਾਹਿਬ ਸੀਗੇ, ਮੈਂ ਸੀਗੇ, ਸਾਡੇ ਅਸੀਂ ਮਿਲੇ ਆਪਸ ਦੇ ਵਿੱਚ, ਕਿਸੇ ਨੇ ਵੀ ਸਾਈਨ ਨਹੀਂ ਕੀਤੇ ਜੀ। ਟੋਟਲੀ ਜਾਲੀ ਸਾਰੇ ਸਾਈਨ ਕਰਕੇ ਆਪੇ ਹੀ। ਔਰ ਜਿਹੜੇ ਸਾਈਨ ਉੱਥੇ ਕੀਤੇ ਉਹ ਮੈਂ ਕਰਦਾ ਹੀ ਨਹੀਂ ਜੀ, ਮੇਰੇ ਸਾਈਨ ਬਿਲਕੁਲ ਹੀ ਡਿਫਰੈਂਟ ਨੇ ਜੀ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਨਿਰਾਧਾਰ ਨੇ ਔਰ ਜੋ ਕਰੂਗਾ ਸੋ ਭਰੂਗਾ, ਇਹ ਬਿਲਕੁਲ ਗਲਤ ਕੀਤਾ ਉਹਨਾਂ ਨੇ।
Navneet Chaturvedi ਦੀ ਗ੍ਰਿਫਤਾਰੀ ਹੋਈ ਹੈ, ਕਿਸ ਤਰ੍ਹਾਂ ਦੇ ਫਰਜ਼ੀ ਤੌਰ ਤੇ ਉਹਨਾਂ ਦੱਸ ਕੇ ਤੁਹਾਡੇ ਵੀ ਲੱਗਦਾ ਸ਼ਾਇਦ ਦਸਤਖਤ ਕੀਤੇ ਸੀ।
ਦੇਖੋ, ਮੈਨੂੰ ਜਿਹੜਾ ਮੀਡੀਆ ਥਰੂ ਹੀ ਪਤਾ ਲੱਗਿਆ, ਪਹਿਲਾਂ ਉਹਨਾਂ ਨੇ 10 ਐਮਐਲਏ ਦੀ ਕਿਹਾ ਜੀ ਮੇਰੇ ਕੋਲ 10 ਐਮਐਲਏ ਨੇ, ਕਿਉਂਕਿ ਰਾਜ ਸਭਾ ਦੇ ਵਿੱਚ ਨੋਮੀਨੇਸ਼ਨ ਭਰਨ ਲਈ 10 ਐਮਐਲਏ ਦੇ ਸਾਈਨ ਹੋਣੇ ਜ਼ਰੂਰੀ ਹੈ ਤੇ ਉਹ 10 ਐਮਐਲਏ ਕੋਈ ਹੋਰ ਸੀਗੇ ਜੀ। ਫਿਰ ਜਦੋਂ ਉਹਨਾਂ ਨੇ ਜਿਹੜੀ ਫਾਈਨਲ ਉਹ ਤਿਆਰ ਕੀਤੀ, ਉਹਦੇ ਵਿੱਚ 10 ਐਮਐਲਏ ਫਿਰ ਡਿਫਰੈਂਟ ਸੀ, ਪੁਰਾਣਿਆਂ ਦੇ ਵਿੱਚੋਂ ਕੋਈ ਵੀ ਨਹੀਂ ਸੀ, ਉਹਦੇ ਵਿੱਚ ਮੇਰਾ ਨਾਮ ਵੀ ਸ਼ਾਮਲ ਸੀਗਾ। ਤੇ ਜਦੋਂ ਮੇਰੇ ਕੋਲ ਇਨਫੋਰਮੇਸ਼ਨ ਆਈ, ਮੈਨੂੰ ਸੈਕਟਰੀ ਜਿਹੜੇ ਨੇ ਸਾਡੇ ਵਿਧਾਨ ਸਭਾ, ਉਹਨਾਂ ਦਾ ਫੋਨ ਆਇਆ ਕਿ ਸਾਡੇ ਕੋਲ ਇੱਕ ਐਪਲੀਕੇਸ਼ਨ ਆਈ ਹੈ ਵੀ ਤੁਹਾਡੇ ਸਾਈਨ ਕੀਤੇ ਹੋਏ ਨੇ। ਮੈਂ ਕਿਹਾ ਜੀ ਨਹੀਂ, ਮੇਰੇ ਤਾਂ ਕੋਈ ਸਾਈਨ ਨਹੀਂ ਕੀਤੇ ਹੋਏ, ਨਾ ਮੇਰਾ ਕੋਈ ਸਹਿਮਤੀ ਉਹਨਾਂ ਦੇ ਨਾਲ। ਤੇ ਫਿਰ ਮੈਂ ਆਪਣੇ ਲੈਟਰ ਪੈਡ ਦੇ ਉੱਪਰ ਲਿਖ ਕੇ, ਬਕਾਇਦਾ ਆਪਣੇ ਲੈਟਰ ਪੈਡ ਤੇ ਮੈਂ ਲਿਖ ਕੇ ਦਿੱਤਾ ਕਿ ਇਹ ਜਿਹੜਾ ਵਿਅਕਤੀ ਹੈ ਨਵੀਨ ਚਤੁਰਵੇਦੀ, ਕੌਣ ਹੈ ਕੀ ਹੈ ਮੈਨੂੰ ਨਹੀਂ ਪਤਾ ਇਸ ਬਾਰੇ, ਨਾ ਮੈਨੂੰ ਜਾਣਦਾ, ਔਰ ਖਾਸ ਕਰਕੇ ਰਾਜ ਸਭਾ ਵਾਸਤੇ ਇਹ ਨੋਮੀਨੇਸ਼ਨ ਜਿਹੜਾ ਜੀ ਭਰ ਰਿਹਾ ਤੇ ਮੇਰੀ ਇੱਥੇ ਕੋਈ ਸਹਿਮਤੀ ਨਹੀਂ ਔਰ ਸਾਈਨ ਵੀ ਮੇਰੇ ਨਹੀਂ ਹੈ। ਮੈਂ ਆਪਣੇ ਸਾਈਨ ਕਰਕੇ ਕਿ ਮੇਰੇ ਸਾਈਨ ਤਾਂ ਇਹ ਨੇ ਜੀ, ਉਹ ਮੈਂ ਆਲਰੇਡੀ ਵਿਧਾਨ ਸਭਾ ਦਿੱਤੀ ਹੈ, ਸਾਡੀ ਹਾਈ ਕਮਾਂਡ ਨੂੰ ਵੀ ਭੇਜ ਦਿੱਤਾ। ਔਰ ਸਾਡੇ ਐਮਐਲਏ ਰੋਪੜ ਦਿਨੇਸ਼ ਚੱਡਾ ਸਾਹਿਬ, ਉਹਨਾਂ ਨੇ ਉਸੇ ਦਿਨ ਹੀ ਪਰਚਾ ਕਰਾਤਾ, ਜਿਹਦੇ ਬਿਹਾਫ ਤੇ ਚੰਡੀਗੜ੍ਹ ਉਹਨਾਂ ਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਕਿਤੇ ਨਾ ਕਿਤੇ ਤਰੀਕੇ ਨਾਲ ਨਿਕਲ ਗਏ ਸੀ, ਤਾਂ ਉਹਨਾਂ ਨੂੰ ਕੱਲ੍ਹ ਜਿਹੜਾ ਜੀ ਉਹ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਦੀ ਇਨਵੈਸਟੀਗੇਸ਼ਨ ਹੋਏਗੀ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਦੇਖੋ, ਰਾਜ ਸਭਾ ਇੱਕ ਬਹੁਤ ਵੱਡਾ ਰੁਤਬਾ ਜੀ। ਹਿੰਦੁਸਤਾਨ ਦੇ ਵਿੱਚ ਵੱਡੇ ਵੱਡੇ ਜਿਹੜੇ ਕੋਈ ਇੰਡਸਟਰੀ ਦੇ ਵਿੱਚ ਲੋਕ ਨੇ ਜਾਂ ਸੰਗੀਤ ਦੇ ਵਿੱਚ ਲੋਕ ਨੇ ਜਾਂ ਖੇਡਾਂ ਦੇ ਵਿੱਚ ਲੋਕ ਨੇ ਜਾਂ ਉਹ ਲੋਕ ਜਿਹੜੇ ਸਨਮਾਨਿਤ ਨੇ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਉਹਨਾਂ ਨੂੰ ਰਾਜ ਸਭਾ ਦੀ ਸੀਟ ਦੇ ਕੇ ਨਵਾਜਿਆ ਜਾਂਦਾ ਤਾਂ ਕਿ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਦੇਸ਼ ਪ੍ਰਤੀ ਲਈਆਂ ਜਾ ਸਕਣ। ਅਗਰ ਆਪਾਂ ਇੱਦਾਂ ਸ਼ਾਰਟਕਟ ਕੋਈ ਜਾਲੀ ਸਾਈਨ ਕਰਕੇ ਰਾਜ ਸਭਾ ਜਾਣ ਦੀ ਕੋਸ਼ਿਸ਼ ਕਰਾਂਗੇ ਜੀ, VOTING ਵੀ ਤਾਂ ਹੋਣੀ ਹੈ ਜੀ ਤੇ ਉੱਥੇ ਵੀ ਤੁਹਾਨੂੰ ਵੋਟਾਂ ਚਾਹੀਦੀਆਂ ਨੇ। ਪਰ ਮੈਂ ਇਹ ਆਮ ਆਦਮੀ ਪਾਰਟੀ, ਮੈਂ ਤਾਂ ਦੱਸਤਾ ਆਲਰੇਡੀ, ਤੇ ਆਮ ਆਦਮੀ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਗੁਪਤਾ ਜੀ, ਜਿਹੜੇ ਆਲਰੇਡੀ ਜਿਹੜੇ ਟਰਾਈਡੈਂਟ ਦੇ ਮਾਲਕ ਵੀ ਨੇ, ਤੇ ਉਹਨਾਂ ਨੇ ਨੋਮੀਨੇਸ਼ਨ ਜਿਹੜੀ ਹੈ ਉਹ ਭਰੀ ਹੈ ਤੇ ਮੇਰਾ ਪੂਰਾ ਸਮਰਥਨ ਗੁਪਤਾ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ, ਕਿਉਂਕਿ ਹਾਈ ਕਮਾਂਡ ਦਾ ਜਿਹੜਾ ਹੁਕਮ ਆ ਉਹ ਸਾਡੇ ਸਿਰ ਮੱਥੇ ਹੈ ਜੀ। ਹਾਈ ਕਮਾਂਡ ਸਾਡੇ ਲਈ ਸਰਵਉੱਚ ਹੈ, ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੇ ਉਹਨਾਂ ਦਾ ਹੁਕਮ ਮੇਰੇ ਲਈ ਸਿਰ ਮੱਥੇ ਆ। ਔਰ ਜਿੱਥੇ ਉਹ ਕਹਿਣਗੇ, ਭਾਵੇਂ ਖਾਲੀ ਪੇਪਰ ਤੇ ਸਾਈਨ ਕਰਨ ਨੂੰ ਕਹਿਣ, ਉੱਥੇ ਵੀ ਕਰ ਦਿਆਂਗੇ ਜੀ, ਕਿਉਂਕਿ ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਸੋ ਇਸ ਕਿਸਮ ਦੀਆਂ ਜਿਹੜੀਆਂ ਚਲਾਕੀਆਂ ਨੇ, ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਨੇ ਕਰਕੇ ਕੋਈ ਵਿਅਕਤੀ ਉਲਝਾਉਣ ਦੀ ਗੱਲ ਕਰਦਾ ਤਾਂ ਇਹ ਬਿਲਕੁਲ ਹੀ ਗਲਤ ਹੈ ਜੀ।
ਪਿੱਛੇ ਕੀ ਲੱਗਦੀ ਹੈ ਮਨਸ਼ਾ ਕੀ?
ਮਨਸ਼ਾ ਤਾਂ ਦੇਖੋ, ਇੱਕ ਕਿਸਮ ਦਾ ਇੱਕ ਖਲਾਅ ਪੈਦਾ ਕਰਨ ਦੀ ਉਹ ਗੱਲ ਹੈ ਕਿ ਕੋਈ ਨਾ ਕੋਈ ਮਿਸਅੰਡਰਸਟੈਂਡਿੰਗ ਪੈਦਾ ਕੀਤੀ ਜਾਵੇ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਆਪਣੀ ਸੁਰਖੀਆਂ ਬਟੋਰਨ ਦੀ ਕੋਈ ਗੱਲ ਹੋਵੇ। ਪਰ ਜਦੋਂ ਤੁਸੀਂ ਇੱਕ ਏਡੇ ਵੱਡੇ ਬੜੇ ਸਰਵਉੱਚ ਅਹੁਦੇ ਲਈ ਰਾਜ ਸਭਾ ਲਈ ਤੁਸੀਂ ਜਾ ਰਹੇ ਹੋ ਤਾਂ ਬਿਨਾਂ ਐਮਐਲਏ ਦੀ ਵੋਟ ਤੋਂ ਤਾਂ ਤੁਸੀਂ ਬਣ ਹੀ ਨਹੀਂ ਸਕਦੇ। ਇਕੱਲਾ 10 ਐਮਐਲਏ ਉਹ ਗੱਲ ਕਰ ਰਹੇ, 10 ਐਮਐਲਏ ਦੇ ਵਿੱਚੋਂ ਫੌਜਾ ਸਿੰਘ ਸਰਾਈ ਸਾਹਿਬ ਸੀਗੇ, ਦਹੀਆ ਸਾਹਿਬ ਸੀਗੇ, ਮੈਂ ਸੀਗੇ, ਸਾਡੇ ਅਸੀਂ ਮਿਲੇ ਆਪਸ ਦੇ ਵਿੱਚ, ਕਿਸੇ ਨੇ ਵੀ ਸਾਈਨ ਨਹੀਂ ਕੀਤੇ ਜੀ, ਟੋਟਲੀ ਜਾਲੀ ਸਾਰੇ ਸਾਈਨ ਕਰਕੇ ਆਪੇ ਹੀ। ਔਰ ਜਿਹੜੇ ਸਾਈਨ ਉੱਥੇ ਕੀਤੇ ਉਹ ਮੈਂ ਕਰਦਾ ਹੀ ਨਹੀਂ ਜੀ, ਮੇਰੇ ਸਾਈਨ ਬਿਲਕੁਲ ਹੀ ਡਿਫਰੈਂਟ ਨੇ ਜੀ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਨਿਰਾਧਾਰ ਨੇ ਔਰ ਜੋ ਕਰੂਗਾ ਸੋ ਭਰੂਗਾ, ਇਹ ਬਿਲਕੁਲ ਗਲਤ ਕੀਤਾ ਉਹਨਾਂ ਨੇ।
Navneet Chaturvedi ਦੀ ਗ੍ਰਿਫਤਾਰੀ ਹੋਈ ਹੈ, ਕਿਸ ਤਰ੍ਹਾਂ ਦੇ ਫਰਜ਼ੀ ਤੌਰ ਤੇ ਉਹਨਾਂ ਦੱਸ ਕੇ ਤੁਹਾਡੇ ਵੀ ਲੱਗਦਾ ਸ਼ਾਇਦ ਦਸਤਖਤ ਕੀਤੇ ਸੀ।
ਦੇਖੋ, ਮੈਨੂੰ ਜਿਹੜਾ ਮੀਡੀਆ ਥਰੂ ਹੀ ਪਤਾ ਲੱਗਿਆ, ਪਹਿਲਾਂ ਉਹਨਾਂ ਨੇ 10 ਐਮਐਲਏ ਦੀ ਕਿਹਾ ਜੀ ਮੇਰੇ ਕੋਲ 10 ਐਮਐਲਏ ਨੇ, ਕਿਉਂਕਿ ਰਾਜ ਸਭਾ ਦੇ ਵਿੱਚ ਨੋਮੀਨੇਸ਼ਨ ਭਰਨ ਲਈ 10 ਐਮਐਲਏ ਦੇ ਸਾਈਨ ਹੋਣੇ ਜ਼ਰੂਰੀ ਹੈ ਤੇ ਉਹ 10 ਐਮਐਲਏ ਕੋਈ ਹੋਰ ਸੀਗੇ ਜੀ। ਫਿਰ ਜਦੋਂ ਉਹਨਾਂ ਨੇ ਜਿਹੜੀ ਫਾਈਨਲ ਉਹ ਤਿਆਰ ਕੀਤੀ ਉਹਦੇ ਵਿੱਚ 10 ਐਮਐਲਏ ਫਿਰ ਡਿਫਰੈਂਟ ਸੀ, ਪੁਰਾਣਿਆਂ ਦੇ ਵਿੱਚੋਂ ਕੋਈ ਵੀ ਨਹੀਂ ਸੀ, ਉਹਦੇ ਵਿੱਚ ਮੇਰਾ ਨਾਮ ਵੀ ਸ਼ਾਮਲ ਸੀਗਾ। ਤੇ ਜਦੋਂ ਮੇਰੇ ਕੋਲ ਇਨਫੋਰਮੇਸ਼ਨ ਆਈ, ਮੈਨੂੰ ਸੈਕਟਰੀ ਜਿਹੜੇ ਨੇ ਸਾਡੇ ਵਿਧਾਨ ਸਭਾ, ਉਹਨਾਂ ਦਾ ਫੋਨ ਆਇਆ ਕਿ ਸਾਡੇ ਕੋਲ ਇੱਕ ਐਪਲੀਕੇਸ਼ਨ ਆਈ ਹੈ ਵੀ ਤੁਹਾਡੇ ਸਾਈਨ ਕੀਤੇ ਹੋਏ ਨੇ। ਮੈਂ ਕਿਹਾ ਜੀ ਨਹੀਂ, ਮੇਰੇ ਤਾਂ ਕੋਈ ਸਾਈਨ ਨਹੀਂ ਕੀਤੇ ਹੋਏ, ਨਾ ਮੇਰਾ ਕੋਈ ਸਹਿਮਤੀ ਉਹਨਾਂ ਦੇ ਨਾਲ। ਤੇ ਫਿਰ ਮੈਂ ਆਪਣੇ ਲੈਟਰ ਪੈਡ ਦੇ ਉੱਪਰ ਲਿਖ ਕੇ ਬਕਾਇਦਾ ਆਪਣੇ ਲੈਟਰ ਪੈਡ ਤੇ ਮੈਂ ਲਿਖ ਕੇ ਦਿੱਤਾ ਕਿ ਇਹ ਜਿਹੜਾ ਵਿਅਕਤੀ ਹੈ ਨਵੀਨ ਚਤੁਰਵੇਦੀ ਕੌਣ ਹੈ ਕੀ ਹੈ ਮੈਨੂੰ ਨਹੀਂ ਪਤਾ ਇਸ ਬਾਰੇ, ਨਾ ਮੈਨੂੰ ਜਾਣਦਾ, ਔਰ ਖਾਸ ਕਰਕੇ ਰਾਜ ਸਭਾ ਵਾਸਤੇ ਇਹ ਨੋਮੀਨੇਸ਼ਨ ਜਿਹੜਾ ਜੀ ਭਰ ਰਿਹਾ ਤੇ ਮੇਰੀ ਇੱਥੇ ਕੋਈ ਸਹਿਮਤੀ ਨਹੀਂ ਔਰ ਸਾਈਨ ਵੀ ਮੇਰੇ ਨਹੀਂ ਹੈ। ਮੈਂ ਆਪਣੇ ਸਾਈਨ ਕਰਕੇ ਕਿ ਮੇਰੇ ਸਾਈਨ ਤਾਂ ਇਹ ਨੇ ਜੀ, ਉਹ ਮੈਂ ਆਲਰੇਡੀ ਵਿਧਾਨ ਸਭਾ ਦਿੱਤੀ ਹੈ, ਸਾਡੀ ਹਾਈ ਕਮਾਂਡ ਨੂੰ ਵੀ ਭੇਜ ਦਿੱਤਾ। ਔਰ ਸਾਡੇ ਐਮਐਲਏ ਰੋਪੜ ਦਿਨੇਸ਼ ਚੱਡਾ ਸਾਹਿਬ, ਉਹਨਾਂ ਨੇ ਉਸੇ ਦਿਨ ਹੀ ਪਰਚਾ ਕਰਾਤਾ ਜਿਹਦੇ ਬਿਹਾਫ ਤੇ ਚੰਡੀਗੜ੍ਹ ਉਹਨਾਂ ਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਕਿਤੇ ਨਾ ਕਿਤੇ ਤਰੀਕੇ ਨਾਲ ਨਿਕਲ ਗਏ ਸੀ, ਤਾਂ ਉਹਨਾਂ ਨੂੰ ਕੱਲ੍ਹ ਜਿਹੜਾ ਜੀ ਉਹ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਦੀ ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਦੇਖੋ, ਰਾਜ ਸਭਾ ਇੱਕ ਬਹੁਤ ਵੱਡਾ ਰੁਤਬਾ ਜੀ। ਹਿੰਦੁਸਤਾਨ ਦੇ ਵਿੱਚ ਵੱਡੇ ਵੱਡੇ ਜਿਹੜੇ ਕੋਈ ਇੰਡਸਟਰੀ ਦੇ ਵਿੱਚ ਲੋਕ ਨੇ ਜਾਂ ਸੰਗੀਤ ਦੇ ਵਿੱਚ ਲੋਕ ਨੇ ਜਾਂ ਖੇਡਾਂ ਦੇ ਵਿੱਚ ਲੋਕ ਨੇ ਜਾਂ ਉਹ ਲੋਕ ਜਿਹੜੇ ਸਨਮਾਨਿਤ ਨੇ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਉਹਨਾਂ ਨੂੰ ਰਾਜ ਸਭਾ ਦੀ ਸੀਟ ਦੇ ਕੇ ਨਵਾਜਿਆ ਜਾਂਦਾ ਤਾਂ ਕਿ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਦੇਸ਼ ਪ੍ਰਤੀ ਲਈਆਂ ਜਾ ਸਕਣ। ਅਗਰ ਆਪਾਂ ਇੱਦਾਂ ਸ਼ਾਰਟਕਟ ਕੋਈ ਜਾਲੀ ਸਾਈਨ ਕਰਕੇ ਰਾਜ ਸਭਾ ਜਾਣ ਦੀ ਕੋਸ਼ਿਸ਼ ਕਰਾਂਗੇ ਜੀ, VOTING ਵੀ ਤਾਂ ਹੋਣੀ ਹੈ ਜੀ ਤੇ ਉੱਥੇ ਵੀ ਤੁਹਾਨੂੰ ਵੋਟਾਂ ਚਾਹੀਦੀਆਂ ਨੇ। ਪਰ ਮੈਂ ਇਹ ਆਮ ਆਦਮੀ ਪਾਰਟੀ, ਮੈਂ ਤਾਂ ਦੱਸਤਾ ਆਲਰੇਡੀ, ਤੇ ਆਮ ਆਦਮੀ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਗੁਪਤਾ ਜੀ, ਜਿਹੜੇ ਆਲਰੇਡੀ ਜਿਹੜੇ ਟ੍ਰਾਈਡੈਂਟ ਦੇ ਮਾਲਕ ਵੀ ਨੇ ਤੇ ਉਹਨਾਂ ਨੇ ਨੋਮੀਨੇਸ਼ਨ ਜਿਹੜੀ ਹੈ ਉਹ ਭਰੀ ਹੈ ਤੇ ਮੇਰਾ ਪੂਰਾ ਸਮਰਥਨ ਗੁਪਤਾ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ, ਕਿਉਂਕਿ ਹਾਈ ਕਮਾਂਡ ਦਾ ਜਿਹੜਾ ਹੁਕਮ ਆ ਉਹ ਸਾਡੇ ਸਿਰ ਮੱਥੇ ਹੈ ਜੀ। ਹਾਈ ਕਮਾਂਡ ਸਾਡੇ ਲਈ ਸਰਵਉੱਚ ਹੈ, ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੇ ਉਹਨਾਂ ਦਾ ਹੁਕਮ ਮੇਰੇ ਲਈ ਸਿਰ ਮੱਥੇ ਆ ਔਰ ਜਿੱਥੇ ਉਹ ਕਹਿਣਗੇ ਭਾਵੇਂ ਖਾਲੀ ਪੇਪਰ ਤੇ ਸਾਈਨ ਕਰਨ ਨੂੰ ਕਹਿਣ ਉੱਥੇ ਵੀ ਕਰ ਦਿਆਂਗੇ ਜੀ, ਕਿਉਂਕਿ ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਸੋ ਇਸ ਕਿਸਮ ਦੀਆਂ ਜਿਹੜੀਆਂ ਚਲਾਕੀਆਂ ਨੇ, ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਨੇ ਕਰਕੇ ਕੋਈ ਵਿਅਕਤੀ ਉਲਝਾਉਣ ਦੀ ਗੱਲ ਕਰਦਾ ਤਾਂ ਇਹ ਬਿਲਕੁਲ ਹੀ ਗਲਤ ਹੈ ਜੀ।
ਪਿੱਛੇ ਕੀ ਲੱਗਦੀ ਹੈ ਮਨਸ਼ਾ?
ਮਨਸ਼ਾ ਤਾਂ ਦੇਖੋ ਇੱਕ ਕਿਸਮ ਦਾ ਇੱਕ ਖਲਾਅ ਪੈਦਾ ਕਰਨ ਦੀ ਗੱਲ ਹੈ ਕਿ ਕੋਈ ਨਾ ਕੋਈ ਮਿਸਅੰਡਰਸਟੈਂਡਿੰਗ ਪੈਦਾ ਕੀਤੀ ਜਾਵੇ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਆਪਣੀ ਸੁਰਖੀਆਂ ਬਟੋਰਨ ਦੀ ਕੋਈ ਗੱਲ ਹੋਵੇ। ਪਰ ਜਦੋਂ ਤੁਸੀਂ ਇੱਕ ਏਡੇ ਵੱਡੇ ਬੜੇ ਸਰਵਉੱਚ ਅਹੁਦੇ ਲਈ, ਰਾਜ ਸਭਾ ਲਈ ਤੁਸੀਂ ਜਾ ਰਹੇ ਹੋ ਤਾਂ ਬਿਨਾਂ ਐਮਐਲਏ ਦੀ ਵੋਟ ਤੋਂ ਤਾਂ ਤੁਸੀਂ ਬਣ ਹੀ ਨਹੀਂ ਸਕਦੇ ਜੀ। ਇਕੱਲਾ 10 ਐਮਐਲਏ ਉਹ ਗੱਲ ਕਰ ਰਹੇ, 10 ਐਮਐਲਏ ਦੇ ਵਿੱਚੋਂ ਫੌਜਾ ਸਿੰਘ ਸਰਾਈ ਸਾਹਿਬ ਸੀਗੇ, ਦਹੀਆ ਸਾਹਿਬ ਸੀਗੇ, ਮੈਂ ਸੀਗੇ, ਸਾਡੇ ਅਸੀਂ ਮਿਲੇ ਆਪਸ ਦੇ ਵਿੱਚ, ਕਿਸੇ ਨੇ ਵੀ ਸਾਈਨ ਨਹੀਂ ਕੀਤੇ ਜੀ। ਟੋਟਲੀ ਜਾਲੀ ਸਾਰੇ ਸਾਈਨ ਕਰਕੇ ਆਪੇ ਹੀ। ਔਰ ਜਿਹੜੇ ਸਾਈਨ ਉੱਥੇ ਕੀਤੇ ਉਹ ਮੈਂ ਕਰਦਾ ਹੀ ਨਹੀਂ ਜੀ, ਮੇਰੇ ਸਾਈਨ ਬਿਲਕੁਲ ਹੀ ਡਿਫਰੈਂਟ ਨੇ ਜੀ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਨਿਰਾਧਾਰ ਨੇ ਔਰ ਜੋ ਕਰੂਗਾ ਸੋ ਭਰੂਗਾ, ਇਹ ਬਿਲਕੁਲ ਗਲਤ ਕੀਤਾ ਉਹਨਾਂ ਨੇ।